ਜਿਨ੍ਹਾਂ ਕੁੱਲੀਆਂ ਵਿੱਚ ਚਰਨ ਪਏ ਤੇਰੇ, ਉੱਥੇ ਰਾਜੇ ਵੀ ਸੀਸ ਝੁਕਾ ਜਾਂਦੇ। ਜੋ ਨਾ ਮਿਲੇ ਕਾਮ ਤੇਨ ਕੋਲੋਂ, ਲੋਕੀ ਤੇਰੀ ਚੌਖਟ ਤੇ ਪਾ ਜਾਂਦੇ। ਉਹਨਾਂ ਦੀਆਂ ਪੁਸ਼ਤਾਂ ਵੀ ਤਰ ਜਾਵਣ, ਜੋ ਸ਼ਰਨ ਤੇਰੀ ਵਿੱਚ ਆ ਜਾਂਦੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ
ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਸ ਦਰ ਦੇ ਕੁੱਕਰ ਵੀ, ਇਸ ਦਰ ਦੇ ਕੁੱਕਰ ਵੀ,
ਇਸ ਦਰ ਦੇ ਕੁੱਕਰ ਵੀ, ਇਸ ਦਰ ਦੇ ਕੁੱਕਰ ਵੀ,
ਇਸ ਦਰ ਦੇ ਕੁੱਕਰ ਵੀ, ਇਸ ਦਰ ਦੇ ਕੁੱਕਰ ਵੀ, ਇਸ ਦਰ ਦੇ ਕੁੱਕਰ ਵੀ ਦਾਤੇ ਦੇ ਤਖਤਾਂ ਨਾਲ ਨਿਵਾਜੇ। ਇਸ ਦਰ ਦੇ ਕੁੱਕਰ ਵੀ ਦਾਤੇ ਦੇ ਤਖਤਾਂ ਨਾਲ ਨਿਵਾਜੇ।
ਇਸ ਦਰ ਦੇ ਕੂਕਰ ਵੀ ਦਾਤੇ ਦੇ ਤਖਤਾਂ ਨਾਲ ਨਿਵਾਜੇ। ਇਸ ਦਰ ਦੇ ਕੂਕਰ ਵੀ ਦਾਤੇ ਦੇ ਤਖਤਾਂ ਨਾਲ ਨਿਵਾਜੇ। ਇਸ ਦਰ ਦੇ ਕੂਕਰ ਵੀ ਦਾਤੇ ਦੇ ਤਖਤਾਂ ਨਾਲ ਨਿਵਾਜੇ। ਇਸ ਦਰ ਦੇ ਕੂਕਰ ਵੀ ਦਾਤੇ ਦੇ ਤਖਤਾਂ ਨਾਲ ਨਿਵਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਵੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਵੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਨਾਲ ਕਿਉ ਚਿਤ ਲਾਈਐ, ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਹੋਵੈ ਤੇਰੇ ਨਾਲੇ। ਕਹਿ ਨਾਨਕ ਮਨ ਪਿਆਰੇ, ਤੂੰ ਸਦਾ ਸੱਚ ਸਮਾਲੇ। ਅਗਮ ਅਗੋਚਰਾ ਤੇਰਾ ਅੰਤ ਨ ਪਾਇਆ, ਅੰਤ ਨ ਪਾਇਆ ਕਿਨੈ ਤੇ ਆਈ। ਸੇ ਹਰ ਹਰ ਸਦਾ ਧਿਆਵੇ, ਜਿਸ ਨੂੰ ਕਥਾ ਸੁਨਾਈ ਆਪਣੀ, ਸੇ ਗੁਰ ਦੁਆਰੈ ਸੁਖ ਪਾਵੇ। ਕਹੈ ਨਾਨਕ ਸੱਚੇ ਸਾਹਿਬ, ਜਿਉ ਪਾਵੈ ਤਿਵੈ ਚਲਾਵੇ। ਇਹੋ ਸੁਹੇਲਾ ਸ਼ਬਦ ਸੁਹਾਵਾ, ਸ਼ਬਦ ਸੁਹਾਵਾ ਸਦਾ ਸੁਹੇਲਾ, ਸਤਿਗੁਰੂ ਸੁਨਾਇਆ। ਇਹੋ ਤਨ ਕੈ ਮਨ ਵਸਿਆ, ਜਿਨ ਧੂਰੋ ਲਿਖਿਆ ਆਇਆ। ਇਕ ਫਿਰੇ ਕਨੇਰੇ ਕਰੇ ਗੱਲਾਂ, ਗਲੀ ਕਿਨੈ ਨਾ ਪਾਇਆ। ਕਹੈ ਨਾਨਕ ਸ਼ਬਦ ਸੁਹੇਲਾ, ਸਤਿਗੁਰੂ ਸੁਨਾਇਆ। ਪਵਿੱਤ ਹੋਏ ਸੇ ਜਨਾ ਜਿਨੀ ਹਰ ਧਿਆਇਆ, ਹਰ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ। ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਉ, ਪਵਿੱਤ ਸੰਗਤ ਸਬਾਈਆ। ਕਹਿੰਦੇ ਪਵਿੱਤ ਸੁਣਦੇ ਪਵਿੱਤ, ਸੇ ਪਵਿੱਤ ਜਿਨੀ ਮਨ ਵਸਾਇਆ। ਕਹੈ ਨਾਨਕ ਸੇ ਪਵਿੱਤ ਜਿਨ ਗੁਰਮੁਖ ਹਰ ਹਰ ਧਿਆਇਆ। ਕਰਮੀ ਸਹਿਜ ਨ ਉਪਜੈ, ਵਿਣ ਸਹਿਜੇ ਸਹਿਸਾ ਨਾ ਜਾਏ। ਨ ਜਾਏ ਸਹਿਸਾ ਕਿਤੈ ਸੰਜਮਾ, ਰਹੇ ਕਰਮ ਕਮਾਏ। ਸਹਿਸੇ ਜਿਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ, ਹੋ ਸਹਿਸਾ ਵਜਾਏ।
ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤ ਮੈਲੇ, ਤਿਨ ਜਨਮ ਜੂਐ ਹਾਰਿਆ। ਏ ਤਿਸਨਾ ਵੱਡਾ ਰੋਗ ਲੱਗਾ, ਮਰਨ ਮਨੋ ਵੈਸਾਰਿਆ। ਵੇਦਾ ਮੈਂ ਨਾਮ ਉਤਮਾ, ਸੋ ਸੁਣਹਿ ਨਾਹੀ, ਫਿਰੇ ਜਿਉ ਬੇਤਾਲਿਆ। ਕਹਿ ਨਾਨਕ ਜਿਨ ਸਹਿ ਤਜਿਆ ਕੂੜੇ ਲਾਗੇ, ਤਿਨ ਜਨਮ ਜੂਐ ਹਾਰਿਆ। ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤ ਨਿਰਮਲ ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ। ਕੂੜ ਵੀ ਸੋਇ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ। ਜਾਨਵਰ ਤਿੰਜਣੀ ਕਟਿਆ, ਭਾਲੇ ਸੇ ਵਣਜਾਰੇ। ਕਹੈ ਨਾਨਕ ਜਿਨ ਮਨ ਨਿਰਮਲ, ਸਦਾ ਰਹੇ ਗੁਰ ਨਾਲੇ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਮੁਖ ਸਿੱਖ ਕੋਈ, ਜੀਉ ਰਹੈ ਗੁਰ ਨਾਲੇ। ਗੁਰ ਕੇ ਚਰਨ ਹਿਰਦੈ ਧਿਆਈ, ਅੰਤਰ ਆਤਮੈ ਸਮਾਲੇ। ਅੰਤਰ ਆਤਮੈ ਸਮਾਲੇ। ਆਪ ਛੱਡ ਸਦਾਰੈ ਪਰਨੈ, ਗੁਰ ਬਿਨ ਅਵਰ ਨ ਜਾਣੈ ਕੋਇ। ਕਹੈ ਨਾਨਕ ਸੁਣੋ ਸੰਤੋ, ਸੋ ਸਿਖ ਸਨਮੁਖ ਹੋਏ। ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ। ਪਾਵੈ ਮੁਕਤ ਨ ਹੋਰ ਤ ਕੋਈ, ਪੂਛੋ ਬਿਬੇਕੀਆ ਜਾਏ। ਅਨੇਕ ਜੂਨੀ ਭਰਮੈ ਆਵੈ, ਬਿਨ ਸਤਿਗੁਰ ਮੁਕਤ ਨ ਪਾਏ। ਫਿਰ ਮੁਕਤ ਪਾਏ ਲਾਗ ਚਰਣੀ, ਸਤਿਗੁਰੂ ਸ਼ਬਦ ਸੁਨਾਏ। ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨ ਪਾਏ। ਆਓ ਸਿੱਖ ਸਤਿਗੁਰੂ ਕੇ ਪਿਆਰਿਓ ਲਾਈ, ਸੁਣੋ ਸਤਬਾਣੀ। ਜੇ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ। ਸੱਚ ਅਲਖ ਵਿਡਾਣੀ, ਤਾਂ ਕੀ ਗਤ ਕਹੀ ਨ ਜਾਏ। ਕਹੈ ਨਾਨਕ ਅੰਮ੍ਰਿਤ ਨਾਮ ਸੁਣੋ, ਪਵਿੱਤਰ ਹੋਵੋ, ਸਾਚੈ ਸੁਣੈ ਨੋ ਪਠਾਏ। ਹਰ ਜੀਉ ਗੁਫਾ ਅੰਦਰ ਰੱਖ ਕੈ, ਵਾਜਾ ਪਵਨ ਵਜਾਇਆ। ਵਜਾਇਆ ਵਾਜਾ ਪਾਉਣ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰਦੁਆਰੇ ਲਏ ਭਾਵਨੀ ਇਕਨਾ, ਦਸਵਾਂ ਦੁਆਰ ਦਿਖਾਇਆ। ਤਹ ਅਨੇਕ ਰੂਪ ਨਉ ਨਉ ਨੇ ਤਿਸ ਦਾ ਅੰਤ ਨ ਜਾਈ ਪਾਇਆ। ਕਹੈ ਨਾਨਕ ਹਰ ਪਿਆਰੇ ਜੀਓ, ਗੁਫਾ ਅੰਦਰ ਰੱਖ ਕੈ ਵਾਜਾ ਪਵਨ ਵਜਾਇਆ। ਇਹੋ ਸਾਚਾ ਸੋਹਿਲਾ ਸਾਚੈ ਕਰ ਗਾਵੋ, ਗਾਵੋ ਤ ਸੋਹਿਲਾ ਕਰ ਸਾਚੈ, ਜਿੱਥੈ ਸਦਾ ਸੱਚ ਧਿਆਵਹਿ। ਸਚੋ ਧਿਆਵੇ ਜਾਂ ਤੁਧ ਪਾਵਹਿ, ਗੁਰਮੁਖ ਜਿਨਾ ਬੁਝਾਵੇ। ਇਹੋ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵਹਿ। ਕਹੈ ਨਾਨਕ ਸੱਚ ਸੋਹਿਲਾ, ਸੱਚੈ
ਘਰ ਗਾਵਹਿ।
ਆਨੰਦ ਸੁਨੋ ਵਡ ਭਾਗਿਓ, ਸਗਲ ਮਨੋਰਥ
ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ
ਵਿਸੂਰੇ।
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ
ਬਾਣੀ।
ਸੰਤ ਸਾਜਨ ਭਏ ਸਰਸੇ,
ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ
ਪਵਿੱਤ,
ਸਤਿਗੁਰ
ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ,
ਵਾਜੇ ਅਨਹਦ
ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ,
ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ,
ਵਾਜੇ ਅਨਹਦ ਤੂਰੇ।
ਰਾਗ ਮਲਾਰ ਮਹੱਲਾ ਪੰਜਵਾ ਚੌਪਦੀ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਿਆ ਤੂੰ ਸੋਚੇ ਕਿਆ ਤੂੰ ਚਿਤਵੈ,
ਕਿਆ ਤੂੰ ਕਰੈ ਉਪਾਏ।
ਤਾਂ ਕੋ
ਕਾਰਜ ਆਵੇ। ਗੁਰ ਪੂਰਾ ਜਨ ਸਿਮਰਿਆ ਸੇ ਪਏ, ਨਾਨਕ ਨਾਮ ਆਰਾਧਨਾ ਕਾਰਜ ਆਵੇ। ਕਬੀਰਾ ਜਹ ਦਰ ਆਵਤ ਜਾਤੇ ਹੂੰ ਹਟ ਕੇ ਨਾਹੀ, ਸੋ ਦਰ ਕੈਸੇ ਛੋਡੀਏ ਜੋ ਦਰ ਐਸਾ ਹੋਏ। ਕਬੀਰਾ ਸੋਈ ਮੁਖ ਧੰਨ ਹੈ, ਮਾਘ ਮਜਨ ਸੰਗ ਸਾਧੂਆਂ ਤੋੜੀ ਕਰ ਹਰ ਕਾ ਨਾਮ ਧਿਆਏ ਸੋਣਾ ਸਭਨਾ ਨੂੰ ਕਰ। ਰਿੱਧੀਆਂ ਸਿੱਧੀਆਂ ਦੇ ਮਾਲਕ ਬਾਬਾ ਸ੍ਰੀ ਚੰਦਰ ਭਗਵਾਨ ਮਹਾਰਾਜ, ਆਪ ਜੀ ਦੇ ਚਾਰ ਧੂਣੇ ਛੇ ਬਖਸ਼ਾਂ, ਨੌ ਨਿੱਧ, ਬਾਰਾਂ ਸਿੱਧ, ਬਵੰਜਾ ਪੀਰ, ਤੇਤੀ ਸੌ ਕਰੋੜ ਦੇਵੀ ਦੇਵਤੇ, ਸਾਧੂ ਦੀ ਤਰ੍ਹਾਂ ਦੁਆਰਾ ਦਵਾਰ ਸੱਚਖੰਡ ਗੁਰਦੁਆਰਾ ਮੰਜੀ ਸਾਹਿਬ ਵਿਖੇ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਸੀ। ਪੰਦਰਾਂ ਮਾਘ ਦੇ ਪਵਿੱਤਰ ਦਿਹਾੜਿਆਂ ਨੂੰ ਮੁੱਖ ਰੱਖ ਕੇ ਪਰਸੋਂ ਦਿਨ ਤੋਂ ਲੈ ਕਰਕੇ ਧੁਰ ਕੀ ਬਾਣੀ ਆਈ ਤਨ ਸਗਲੀ ਚਿੰਤ ਮਿਟਾਈ ਜੀ ਦੇ ਚਾਰ ਸ੍ਰੀ ਅਖੰਡ ਪਾਠ ਸਾਹਿਬ ਸਮੇਤ ਜਪਜੀ ਸਾਹਿਬ ਪ੍ਰਕਾਸ਼ ਕੀਤੇ ਸੀ। ਪੰਦਰਾਂ ਮਾਘ ਦੇ ਪਵਿੱਤਰ ਦਿਹਾੜਿਆਂ ਤੇ ਚਾਰ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ ਐ। ਗੁਰੂ ਗਰੀਬ ਨਵਾਜ ਜੀਓ, ਪੜ੍ਹੀ ਸੁਣੀ ਗੁਰਬਾਣੀ ਸੋਧ ਕੇ ਸੱਚਖੰਡ ਵਿੱਚ ਪ੍ਰਵਾਨ ਕਰਨੀ। ਗੁਰਬਾਣੀ ਦਾ ਭਾਵ ਇਸ ਪਰਿਵਾਰਾਂ ਦੇ ਸਿੱਖਾਂ, ਸੇਵਕਾਂ, ਸੰਗਤਾਂ ਦੇ ਹਿਰਦਿਆਂ ਤੇ ਵਸਾਉਣਾ, ਅੰਗ ਸੰਗ ਰਹਿਣਾ। ਦੋ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੋਏ ਆ, ਗੁਰੂ ਗਰੀਬ ਨਵਾਜ ਜੀਓ ਭੋਗ ਪਾਏ ਗਏ ਆ। ਦਰ ਘਰ ਦੇ ਪ੍ਰੀਤਵਾਨ, ਦਰ ਘਰ ਤੇ ਭਰੋਸਾ ਰੱਖਣ ਵਾਲੇ ਭਾਈ ਸਾਹਿਬ ਭਾਈ ਵਿੰਦਰ ਸਿੰਘ, ਭਾਈ ਸਾਹਿਬ ਭਾਈ ਸ਼ਿੰਗਾਰਾ ਸਿੰਘ, ਪਿੰਡ ਵਿਰਕ, ਘਰ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਦੇਹ ਅਰੋਗਤਾ ਨਾਮਦਾਨ ਦੀਆਂ ਦਾਤਾਂ ਬਖਸ਼ਣੀਆਂ, ਦਇਆ ਮਿਹਰ ਕਰਨੀ ਗੁਰੂ ਗਰੀਬ ਨਵਾਜ ਜੀਓ। ਦੂਜੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਦੀ ਸੇਵਾ ਭਾਈ ਸਾਹਿਬ ਭਾਈ ਨਛੱਤਰ ਸਿੰਘ ਪਿੰਡ ਨੱਥੋਕੇ ਅਥਵਾ ਵੱਡੇ ਛੋਟੇ ਸਾਰੇ ਪਰਿਵਾਰ ਵੱਲੋਂ ਕਰਵਾਈ ਗਈ ਹੈ। ਮਨੋ ਕਾਮਨਾਵਾਂ ਭਾਵਨਾਵਾਂ ਪੂਰਨ ਕਰਨੀਆਂ, ਦਇਆ ਮਿਹਰ ਕਰਨੀ, ਪੜ੍ਹੀ ਸੁਣੀ ਗੁਰਬਾਣੀ ਸੋਧ ਕੇ ਸੱਚਖੰਡ ਵਿੱਚ ਪ੍ਰਵਾਨ ਕਰਨੀ, ਗੁਰਬਾਣੀ ਦਾ ਭਾਵ ਇਸ ਪਰਿਵਾਰਾਂ ਤੇ ਹਿਰਦਿਆਂ ਤੇ ਵਸਾਉਣਾ, ਦੇਸਾਂ ਵਿਦੇਸਾਂ ਵਿੱਚ ਸਹਾਇਤਾ ਕਰਨੀ, ਅੰਗ ਸੰਗ ਰਹਿਣਾ, ਕੰਮ ਕਾਰੋਬਾਰਾਂ ਵਿੱਚ ਵਾਧੇ ਕਰਨੇ, ਦਇਆ ਮਿਹਰ ਕਰਨੀ। ਸਤਿਗੁਰੂ ਗੁਰਬਾਣੀ ਦਾ ਫਰਮਾਨ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਿਨ੍ਹਾਂ ਦੇ ਮਨ ਮਸਰਾਮ। ਕਿਰਪਾ ਕਰੋ, ਦਇਆ ਕਰੋ, ਮਿਹਰ ਕਰੋ ਗੁਰੂ ਗਰੀਬ ਨਵਾਜ ਜੀਓ। ਪਹਿਲੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਭਾਈ ਸਾਹਿਬ ਭਾਈ ਪ੍ਰਦੀਪ ਸਿੰਘ ਸਨ ਆਫ ਭਾਈ ਦਰਸ਼ਨ ਸਿੰਘ ਪਿੰਡ ਸਿਵੀਆਂ ਤੋਂ ਕੈਨੇਡਾ ਵਾਲੇ, ਘਰ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਰੱਬੀ ਬਾਣੀ ਦਾ ਓਟ ਆਸਰਾ ਤੱਕਿਆ। ਪਹਿਲੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਕਰਵਾਈ, ਪ੍ਰਵਾਨ ਕਰ ਲੈਣੀ ਗੁਰੂ ਗਰੀਬ ਨਵਾਜ ਜੀਓ। ਦੂਜੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਬੀਬੀ ਹਰਭਿੰਦਰ ਕੌਰ ਰਾਜਵੰਤ ਸਿੰਘ ਸਾਨੂੰ ਭਾਈ ਅਮਰਜੀਤ ਸਿੰਘ ਪਿੰਡ ਸਲਿਆਣੀ ਤੋਂ। ਸਤਿਗੁਰੂ ਦਿਆਲੂ ਕਿਰਪਾਲੂ ਆਂ, ਦਰੋਂ ਘਰੋਂ ਕੋਈ ਖਾਲੀ ਨਹੀਂ ਜਾਂਦਾ, ਪੁੱਤਰ ਦੀ ਦਾਤ ਬਖਸ਼ੋ, ਦੇਸਾਂ ਵਿਦੇਸਾਂ ਵਿੱਚ ਕਾਗਜ਼ ਪੱਤਰ ਪੱਕੇ ਬਣਾਉਣੇ, ਬੇੜੇ ਬੰਨੇ ਲਾਉਣੇ, ਦਇਆ ਮਿਹਰ ਕਰਨੀ। ਤੀਜੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਭਾਈ ਸਾਹਿਬ ਭਾਈ ਸਤਪਾਲ ਸਿੰਘ, ਭਾਈ ਸਾਹਿਬ ਭਾਈ ਤਜਿੰਦਰ ਸਿੰਘ ਪਿੰਡ ਠਾੜੇ। ਸਤਿਗੁਰੂ ਕਿਰਪਾ ਕਰੋ, ਦਇਆ ਮਿਹਰ ਕਰੋ, ਸੇਵਾਦਾਰ ਦੇਸਾਂ ਵਿਦੇਸਾਂ ਵਿੱਚ ਆ, ਦਰੋਂ ਘਰੋਂ ਕੋਈ ਖਾਲੀ ਨਹੀਂ ਜਾਂਦਾ, ਪੁੱਤਰ ਦੀ ਦਾਤ ਬਖਸ਼ੋ, ਆਪ ਦਇਆਵਾਨ, ਦਇਆ ਕਰੋ, ਅਰਦਾਸ ਬੇਨਤੀ ਪ੍ਰਵਾਨ ਕਰੋ ਗੁਰੂ ਗਰੀਬ ਨਵਾਜ ਜੀਓ। ਚੌਥੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਪਿੰਡ ਕਿੰਗਰੇ, ਬੱਚੇ ਕੈਨੇਡਾ ਦੇ ਵਿੱਚ ਪੀਆਰ ਪੱਕੇ ਹੋ ਜਾਣ, ਕਿਰਪਾ ਕਰੋ, ਦਇਆ ਕਰੋ, ਮਿਹਰ ਕਰੋ, ਅਰਦਾਸਾਂ ਬੇਨਤੀਆਂ ਪ੍ਰਵਾਨ ਕਰੋ। ਪੰਜਵੇਂ ਸ੍ਰੀ ਅਖੰਡ ਪਾਠ ਸਾਹਿਬ ਸੇਵਾ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਵਰਗਵਾਸੀ ਜਗਰੂਪ ਸਿੰਘ ਪਿੰਡ ਠਾੜੇ, ਕੈਨੇਡਾ ਵਿੱਚ ਪੀਆਰ ਪੱਕੇ ਹੋ ਜਾਣ, ਸਤਿਗੁਰੂ ਪੁੱਤਰ ਦੀ ਦਾਤ ਬਖਸ਼ੋ, ਸੇਵਾ ਪ੍ਰਵਾਨ ਕਰ ਲੈਣੀ। ਛੇਵੇਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਭਾਈ ਸਾਹਿਬ ਭਾਈ ਤਰਨਵੀਰ ਸਿੰਘ ਸਾਨੋ ਭਾਈ ਗੁਰਮੀਤ ਸਿੰਘ ਪਿੰਡ ਵਾੜੇ ਦਰਾਕੇ ਤੋਂ ਕੰਮ ਕਾਰੋਬਾਰ ਦੇ ਵਾਧੇ ਵਾਸਤੇ ਰੱਬੀ ਬਾਣੀ ਦਾ ਓਟ ਆਸਰਾ ਤੱਕਿਆ ਸੀ ਸੇਵਾਦਾਰ ਕੈਨੇਡਾ ਕਰਨੀ, ਦਇਆ ਮਿਹਰ ਕਰਨੀ। ਉੱਨੀਵੇਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਭਾਈ ਸਾਹਿਬ ਭਾਈ ਗੁਰਪਾਲ ਸਿੰਘ, ਬੀਬੀ ਰਮਨਦੀਪ ਕੌਰ, ਪਿੰਡ ਤਲਵੰਡੀ ਮੱਝੀਆਂ, ਘਰ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਕਿਰਪਾ ਕਰਨੀ, ਦਇਆ ਕਰਨੀ, ਮਿਹਰ ਕਰਨੀ, ਸੇਵਾਦਾਰ ਦੇਸਾਂ ਵਿਦੇਸਾਂ ਵਿੱਚ ਸਹਾਇਤਾ ਕਰਨੀ। ਵੀਹਵੇਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਮਾਤਾ ਸੁਖਦੇਵ ਕੌਰ, ਪੁੱਤਰ ਸਰਜੀਤ ਸਿੰਘ, ਪਿੰਡ ਜੈਤੋ ਤੋਂ ਸੇਵਾਦਾਰ ਦੇਸਾਂ ਵਿਦੇਸਾਂ ਵਿੱਚ ਗਈ ਆ ਬੀਬੀ। ਸਤਿਗੁਰੂ ਧੰਨਵਾਦ ਸ਼ੁਕਰਾਨਾ ਕਰਦੇ ਹੋਇਆਂ ਨੇ ਰੱਬੀ ਬਾਣ ਹੋਈਆਂ ਭੁੱਲਾਂ ਦੀ ਖਿਮਾ ਬਖਸ਼ੋ, ਮਾਰਗ ਤੇ ਲਾਓ। ਗੁਰੂ ਨਾਨਕ ਨਾਮ ਚੜ੍ਹਦੀ ਕਲਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਸੇਵਾਦਾਰਾਂ ਦਾ ਧੰਨਵਾਦ ਆ, ਜੀ ਆਇਆਂ ਨੂੰ। ਬਾਕੀ ਸੇਵਾਦਾਰ ਡਿਊਟੀਆਂ ਲਾਉਂਦੇ ਰਹੇ, ਗਜਾ ਲਿਆਉਂਦੇ ਰਹੇ, ਬੜੀ ਲੰਮੀ ਸੇਵਾ ਨਿਭਾਉਂਦੇ ਰਹੇ। ਉਧਰ ਡੇਰੇ ਦੇ ਵਿੱਚ ਸਾਰਿਆਂ ਦਾ ਮਾਣ ਸਨਮਾਨ ਕਰਾਂਗੇ। ਹੁਣ ਗੁਰੂ ਮਹਾਰਾਜ ਦੇ ਸਰੂਪ ਸੱਚਖੰਡ ਸਾਹਿਬ ਵਿਖੇ ਲਿਜਾਏ ਜਾਣੇ ਆ ਤੇ ਇਸ ਮਹਾਰਾਜ ਦੇ ਸਰੂਪਾਂ ਦੀ ਤਿਆਰੀ ਕਰੋ ਤੇ ਗੁਰੂ ਸਾਹਿਬ ਦੇ ਨਾਲ ਨਾਲ ਆਪਾਂ ਸੱਚਖੰਡ ਸਾਹਿਬ ਬੰਨੀ ਨੂੰ ਜਾਣਾ, ਨਾਲ ਗੁਰੂ ਸਾਹਿਬ ਦਾ ਜਸ ਕਰਨਾ ਹੈ। ਸਤਿਗੁਰੂ ਦਾ ਜਿੰਨਾ ਵੀ ਸਤਿਕਾਰ ਹੋ ਜਾਵੇ ਓਨਾ ਹੀ ਥੋੜਾ ਹੈ। ਸਾਧ ਸੰਗਤ ਜੀਓ, ਸਤਿਗੁਰੂ ਸਾਰਿਆਂ ਤੇ ਕਿਰਪਾ ਕਰੇ, ਸਾਰਿਆਂ ਤੇ ਬਖਸ਼ਿਸ਼ਾਂ ਕਰੇ, ਗੁਰੂ ਸਾਹਿਬ ਸਾਰਿਆਂ ਤੇ ਮਿਹਰਾਂ ਕਰੇ। ਦੂਰੋਂ ਨੇੜਿਓਂ ਨਗਰਾਂ ਦੇ ਵਿੱਚੋਂ ਸੰਤ ਮਹਾਂਪੁਰਸ਼ ਦੁਆਰਾਦਾਰ ਸੱਚਖੰਡ ਗੁਰਦੁਆਰਾ ਮੰਜੀ ਸਾਹਿਬ ਵਿਖੇ ਪਹੁੰਚੇ ਆ। ਇੱਕ ਵਾਰ ਫੇਰ ਸਾਡੇ ਸਾਰੇ ਜਥੇ ਵੱਲੋਂ ਜੀ ਆਇਆਂ ਆਖਿਆ ਜਾਂਦਾ ਹੈ, ਚਰਨਾਂ ਨੂੰ ਨਮਸਕਾਰ ਕੀਤੀ ਜਾਂਦੀ ਹੈ। ਤੇ ਫਿਰ ਸੰਗਤਾਂ ਤੋਂ ਦੂਰ ਕਿਵੇਂ ਜਾਵਾਂ? ਸੰਗਤਾਂ 'ਚ ਰੱਬ ਵਸਦਾ, ਰੱਬ ਸੰਗਤਾਂ ਦੇ ਵਿੱਚ ਵਸਦਾ ਹੈ। ਤੇ ਸਤਿਗੁਰੂ ਸਾਰੀ ਸੰਗਤ ਤੇ ਕਿਰਪਾ ਬਖਸ਼ਿਸ਼ਾਂ ਮਿਹਰਾਂ ਕਰਨ ਤੇ ਸੇਵਾਦਾਰ ਸਰੂਪਾਂ ਦੀ ਸੇਵਾ ਵਾਸਤੇ, ਚੌਰ ਦੀ ਸੇਵਾ ਵਾਸਤੇ ਦਰਬਾਰ ਸਾਹਿਬ ਵਿੱਚ ਉੱਤੇ ਪਹੁੰਚ ਜਾਣ ਤੇ ਆਪਾਂ ਗੁਰੂ ਮਹਾਰਾਜ ਦੇ ਸਰੂਪ ਸੱਚਖੰਡ ਸਾਹਿਬ ਵਿਖੇ ਜਾਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗ ਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗ ਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗ ਤੇ।
ਰੱਬ ਦੇ ਆ ਸਾਧੂਆਂ ਦਾ ਦਰਬਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਬੜੀ ਸੋਚ ਸੋਚ ਮੂੰਹੋਂ ਗੱਲ ਕੱਢਦੇ, ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ, ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ।
ਸਾਧੂਆਂ ਦੀ ਮੋੜਦਾ ਨਾ ਕਰ ਤਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਓ ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਉਂਦੇ, ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਉਂਦੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਵੰਦੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਵੰਦੇ।
ਡੁੱਬਦੇ ਹੋਇਆਂ ਨੂੰ ਸਾਧੂ ਦਿੰਦੇ ਤਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਰਸਤਾ ਵਿਖਾਉਂਦੇ ਭੁੱਲੀ ਹੋਈ ਲੁਕਾਈ ਨੂੰ, ਇਹ ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ, ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ।
ਓ ਤਪਦੇ ਦਿਲਾਂ ਨੂੰ ਓਏ, ਤਪਦੇ ਦਿਲਾਂ ਨੂੰ ਸਾਧੂ ਦਿੰਦੇ ਠਾਰ ਜੀ।
ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਹਰ ਕੋਈ ਨੀ ਸੰਤਾਂ ਦੀ ਰਮਜ ਜਾਣਦਾ, ਹਰ ਕੋਈ ਨੀ ਸੰਤਾਂ ਦਾ ਪਿਆਰ ਮਾਣਦਾ, ਹਰ ਕੋਈ ਨੀ ਸੰਤਾਂ ਦਾ ਪਿਆਰ ਮਾਣਦਾ।
ਸਾਧੂਆਂ ਨੂੰ ਪਾਉਂਦਾ ਨਹੀਂ ਜੇ ਹੰਕਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਓ ਨੀਵਾਂ ਹੋ ਜੋ ਸਾਧੂ ਦੀ ਸ਼ਰਨ ਆਉਂਦਾ ਹੈ, ਨੀਵਾਂ ਹੋ ਜੋ ਸਾਧੂ ਦੀ ਸ਼ਰਨ ਆਉਂਦਾ ਹੈ, ਉਹ ਮੂੰਹੋਂ ਮੰਗੀਆਂ ਮਰਾਦਾਂ ਪਾਉਂਦਾ ਹੈ, ਉਹ ਮੂੰਹੋਂ ਮੰਗੀਆਂ ਮਰਾਦਾਂ ਪਾਉਂਦਾ ਹੈ।
ਮਿਲਦੇ ਪਦਾਰਥ ਇਹਨਾਂ ਤੋਂ ਚਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਦੁਨੀਆ ਦਾ ਭਲਾ ਸਾਧੂਆਂ ਨੇ ਲੋੜਿਆ, ਸਾਧੂਆਂ ਦਾ ਕਿਹਾ ਰੱਬ ਵੀ ਨਾ ਮੋੜਿਆ, ਸਾਧੂਆਂ ਦਾ ਕਿਹਾ ਰੱਬ ਵੀ ਨਾ ਮੋੜਿਆ।
ਵੱਡੇ ਭਾਗਾਂ ਵਾਲੇ ਸਾਧੂਆਂ ਦੇ ਯਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਆਓ ਸਾਧੂਆਂ ਨੂੰ ਰੱਬ ਦਾ ਸਰੂਪ ਜਾਣੀਏ, ਓ ਸਾਧੂਆਂ ਨੇ ਰੱਬ 'ਚ ਨਾ ਭੇਦ ਜਾਣੀਏ, ਸਾਧੂਆਂ ਨੂੰ ਰੱਬ ਦਾ ਸਰੂਪ ਜਾਣੀਏ।